ਕਾਰਡ ਕੱਟੇ ਗਏ ਨੇ ਨਗਰ ਕੌਂਸਲ ਵੱਲੋਂ, ਕੀ ਹੈਗਾ ਮੁੱਦਾ ਚੁੱਕਿਆ ਜਾ ਰਿਹਾ ਤੇ ਤੁਸੀਂ ਮੰਗ ਪੱਤਰ ਦੇਣ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਇਸ ਤਰ੍ਹਾਂ ਜੀ ਵੀ ਜਿਹੜੇ ਨੀਲੇ ਕਾਰਡ ਸਰਕਾਰ ਨੇ ਕੱਟੇ ਆ, ਵੀ ਜਿਹੜੇ ਗਰੀਬ ਲੋਕੀ ਆ, ਜਿਹੜੇ ਜਿਨ੍ਹਾਂ ਕੋਲ ਕੋਈ ਆਮਦਨ ਦਾ ਸਾਧਨ ਵੀ ਨਹੀਂ ਹੈ, ਨਾ ਉਹਨਾਂ ਦੇ ਘਰ ਕੋਈ ਨੌਕਰੀ ਪੇਸ਼ਾ ਕਰਨੇ ਵਾਲਾ ਹੈਗਾ, ਨਾ ਕੋਈ ਉਹਨਾਂ ਕੋਲ ਜ਼ਮੀਨ ਜਾਇਦਾਦ ਹੈਗੀ ਹੈ, ਨਾ ਕੋਈ ਉਹਨਾਂ ਕੋਲ ਕਾਰਾਂ ਹੈ, ਨਾ ਉਹਨਾਂ ਦੇ ਘਰ ਏਸੀ ਲੱਗੇ ਹੋਏ ਹੈ। ਮਤਲਬ ਕਿ ਕਹਿਣ ਦਾ ਮਤਲਬ ਜਿਹੜੇ ਜ਼ਰੂਰਤਮੰਦ ਲੋਕ ਹੈਗੇ ਸੀਗੇ, ਉਹਨਾਂ ਸਾਰਿਆਂ ਦੇ ਹੀ ਕਾਰਡ ਕੱਟ ਦਿੱਤੇ ਗਏ ਆ, ਜੋ ਕਿ ਬਹੁਤ ਹੀ ਮੰਦਭਾਗੀ ਗੱਲ ਹੈਗੀ ਹੈ। ਅਸੀਂ ਕੁਝ ਦਿਨ ਪਹਿਲਾਂ ਇਹਦੇ ਵਾਸਤੇ ਮੈਂ ਵੀ ਇੱਕ ਆਪਣੇ ਸਾਥੀ ਕੌਂਸਲਰਾਂ ਵੱਲੋਂ ਕੌਂਸਲਰਾਂ ਵੱਲੋਂ ਇੱਕ ਪਹਿਲਾਂ ਵੀ ਇੱਕ ਖਬਰ ਲਗਵਾਈ ਸੀ ਅਖਬਾਰ ਦੇ ਵਿੱਚ ਵੀ, ਅਤੇ ਇਹ ਇਸੀ ਬਾਰੇ ਵੀ ਜਿਹੜੇ ਨੀਲੇ ਕਾਰਡ ਕੱਟ ਕੱਟੇ ਗਏ ਆ, ਸਰਕਾਰ ਇਹਨਾਂ ਨੂੰ ਦੁਬਾਰਾ ਜਾਰੀ ਇਹਨਾਂ ਨੂੰ ਦੁਬਾਰਾ ਨੀਲੇ ਕਾਰਡ ਜਿਹੜੇ ਜਾਰੀ ਕੀਤੇ ਜਾਣ, ਤਾਂ ਕਿ ਵਿਚਾਰਿਆਂ ਨੂੰ ਜੋ ਵੀ ਹੈ ਇਹਨਾਂ ਨੂੰ ਕਣਕ ਵਗੈਰਾ ਮਿਲਦੀ ਸੀ, ਹੋਰ ਜ਼ਰੂਰੀ ਚੀਜ਼ਾਂ ਜਿਹੜੀ ਇਹਨਾਂ ਦਾ ਘਰ ਦਾ ਗੁਜ਼ਾਰਾ ਚੱਲਦਾ ਸੀਗਾ, ਉਹ ਠੀਕ ਢੰਗ ਨਾਲ ਹੋ ਸਕੇ। ਤਾਂ ਅਸੀਂ ਅੱਜ ਸਾਰੇ ਸਾਥੀ ਕੌਂਸਲਰ ਇਕੱਠੇ ਹੋ ਕੇ, ਮੇਰੇ ਨਾਲ ਗੁਰਮੀਤ ਸਿੰਘ ਰਿੰਕੂ ਜੀ, ਐਮ ਸੀ ਵਾਰਡ ਨੰਬਰ ਦੋ, ਅਤੇ ਪਰਮਿੰਦਰ ਸਿੰਘ ਪਿੰਕਾ ਜੀ, ਇਹਨਾਂ ਦੇ ਵਾਈਫ ਹੈ ਉੱਥੇ ਜਸਪਿੰਦਰ ਕੌਰ ਪਿੰਕਾ ਜੀ ਵਾਰਡ ਨੰਬਰ ਤਿੰਨ ਤੋਂ, ਅਤੇ ਬਾਕੀ ਸਾਰੇ ਸਾਥੀ ਕੌਂਸਲਰਾਂ ਨਾਲ ਮਿਲ ਕੇ ਅੱਜ ਐਸ ਡੀ ਐਮ ਸਾਹਿਬ ਨੂੰ ਮੰਗ ਪੱਤਰ ਦੇਣ ਵਾਸਤੇ ਆਏ ਸੀ ਅਤੇ ਜਿਹੜੇ ਗਰੀਬ ਲੋਕਾਂ ਦੇ ਨੀਲੇ ਕਾਰਡ ਕੱਟੇ ਗਏ ਆ, ਇਹ ਦੁਬਾਰਾ ਚਾਲੂ ਕੀਤੇ ਜਾਣ।
ਆਸ਼ਾ ਜੀ ਮੇਰਾ ਨਾਂ।
ਤੁਸੀਂ?
ਕਣਕ ਸਾਨੂੰ ਚਾਹੀਦੀ ਸਰ।
ਅੱਛਾ, ਕਦੋਂ ਕੁ ਕੱਟਿਆ ਗਿਆ ਰਾਸ਼ਨ ਕਾਰਡ?
ਹਾਂ, ਇਸ ਮਹੀਨੇ ਕੱਟੇ ਗਏ ਜੀ ਸਰ। ਕਣਕ ਹੀ ਮਿਲਦੀ ਹੈ ਸਾਨੂੰ, ਹੋਰ ਕੁਛ ਨਹੀਂ ਦਿੰਦੇ ਹੈਗੇ ਸੀ। ਅਸੀਂ ਕਣਕ ਮਿਲਣੀ ਚਾਹੀਦੀ ਸਾਨੂੰ ਸਰ। ਅਸੀਂ ਮੁੱਲ ਆਟਾ ਖਾਂਦੇ ਹਾਂ ਪੰਜਾਹ ਪੰਜਾਹ ਰੁਪਏ ਕਿਲੋ ਨੂੰ ਰੋਜ਼, ਕਿੱਥੋਂ ਲਿਆਈ ਜਾਈਏ ਗਰੀਬ ਬੰਦੇ? ਘਰ ਵਾਲੇ ਦਾ ਤਾਂ ਮੇਰੇ ਦਾ ਆਪਰੇਸ਼ਨ ਹੋ ਗਿਆ ਸਰ।
ਚਾਹੋਗੇ ਤੁਸੀਂ?
ਅਸੀਂ ਕਹਿੰਦੇ ਹਾਂ ਕਿ ਆਪਣਾ ਕਾਰਡ ਜੀ ਫੇਰ ਤੋਂ ਅਪਲਾਈ ਕੀਤਾ ਜਾਣ ਤੇ ਆਪਾਂ ਗਰੀਬ ਹੈ ਜੀ, ਸਾਡੇ ਕੋਲ ਆਪਾਂ ਕੋਲੋਂ ਕਿਹੜੇ ਸਾਈਕਲ ਹੈ ਤੇ ਨਾ ਤੇ ਸਾਡੇ ਕੋਲ ਗੱਡੀ ਹੈ, ਆਪਾਂ ਨਾ ਤੇ ਆਪਣੇ ਕੋਲ ਜ਼ਮੀਨ ਹੈ, ਤੇ ਆਪਾਂ ਉਹੀ ਕਮਾਉਂਦੇ ਆ ਤੇ ਆਪਾਂ ਸਾਰੇ ਜਾਣੇ ਉਹੀ ਖਾਂਦੇ ਆ। ਤੇ ਆਪਾਂ ਆਹ ਚਾਹੁੰਦੇ ਆ ਕਿ ਜਿਵੇਂ ਸਾਡੇ ਕਾਰਡ ਕੱਟੇ ਗਏ ਆ ਤੇ ਉਵੇਂ ਸਾਡੇ ਕਾਰਡ ਦੁਬਾਰਾ ਅਪਲਾਈ ਕੀਤੇ ਜਾਣ ਤੇ ਨਾਲ ਦੇ ਨਾਲ ਸੇ ਸਾਨੂੰ ਇਸ ਵਾਰ ਦੀ ਕਣਕ ਫੇਰ ਮਿੱਤੀ ਜਾਣ ਔਰ ਮਿਲਣੀ ਚਾਹੀਦੀ ਹੈ ਕਿ ਸਾਡੇ ਘਰ ਆ ਕੇ ਵੇਖੋ, ਸਾਡਾ ਮੌਕਾ ਵੇਖੋ ਕਿ ਹਾਂ ਕਿ ਸਾਡੇ ਕੋਲ ਕੁਝ ਹੈ ਜਾਂ ਨਹੀਂ ਹੈ। ਇਹ ਵੇਖਿਆ ਜਾਣ ਸਰਕਾਰ ਨੂੰ ਕਿ ਆਪਾਂ ਸਰਕਾਰ ਨੂੰ ਇਹੀ ਅਪੀਲ ਕਰਦੇ ਆ ਆਪਣੇ ਵੱਲੋਂ ਕਿ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਵੱਧ ਕਰਕੇ ਸਾਨੂੰ ਕਣਕ ਮਿਲਣੀ ਚਾਹੀਦੀ ਹੈ ਕਿ ਜਿਹੜੇ ਸਾਡੇ ਅੱਜ ਕਾਰਡ ਕੱਟੇ ਗਏ ਹੈ, ਗਰੀਬ ਬ- ਇਨਸਾਨ ਪਰੇਸ਼ਾਨ ਹੋ ਰਹੇ ਹੈ ਤੇ ਉਹਨਾਂ ਦੇ ਲਈ ਉਹਨਾਂ ਨੂੰ ਹਰ ਸੁਵਿਧਾ ਮਿਲਣੀ ਚਾਹੀਦੀ ਹੈ। ਤੇ ਆਪਾਂ ਨੂੰ ਜੀ ਸਿਰਫ ਹੀ ਇੱਕ ਕਣਕ ਮਿਲਦੀ ਹੈ। ਇਹ ਤੇ ਇਸੇ ਵਾਰ ਸਾਡਾ ਕਾਰਡ ਕੱਟਿਆ ਗਿਆ ਸਭ ਦੇ।
ਕਦੋਂ ਕੱਟਿਆ ਗਿਆ?
ਤੇ ਇਸੇ ਮਹੀਨੇ 'ਚ ਕੱਟੇ।
ਜਿਹੜੇ ਸਾਡੇ ਵਾਰਡ ਦੇ ਵੀ ਕਾਰਡ ਕੱਟੇ ਗਏ ਨੇ, ਜ਼ਿਆਦਾਤਰ ਤਾਂ ਉਹ ਜਿਹੜੇ ਗਰੀਬ, ਬਿਲਕੁਲ ਗਰੀਬ ਲੇਬਰ ਤਬਕੇ ਵਾਲੇ ਲੋਕ ਨੇ, ਜ਼ਿਆਦਾਤਰ ਉਹਨਾਂ ਦੇ ਹੀ ਕਾਰਡ ਕੱਟ ਹੋਏ ਨੇ, ਕਿਉਂਕਿ ਜਿਹੜੇ ਵੈਰੀਫਿਕੇਸ਼ਨ ਕਰਨ ਆਏ ਨੇ, ਇਹਨਾਂ ਨੇ ਫੋਨ ਕਰੇ ਆ, ਕਿਉਂਕਿ ਜਿਹੜਾ ਬੰਦਾ ਦਿਹਾੜੀਦਾਰ ਹੁੰਦਾ ਉਹ ਤਾਂ ਆਪਣੇ ਕੰਮਾਂ ਕਾਰਾਂ ਤੇ ਗਿਆ ਹੁੰਦਾ, ਜਦ ਕਿ ਇਹਨਾਂ ਨੂੰ ਜਿਹੜੀ ਇਹਨਾਂ ਨੇ ਜਿਹੜੀ ਵੀ ਵੈਰੀਫਿਕੇਸ਼ਨ ਕਰੀ ਆ, ਉਹ ਏਸੀ ਕਮਰਿਆਂ 'ਚ ਬੈਠ ਕੇ ਹੀ ਕਰੀ ਆ, ਕਿਉਂਕਿ ਇਹਨਾਂ ਦੀ ਜਿਹੜੀ ਵੈਰੀਫਿਕੇਸ਼ਨ ਬਣਦੀ ਸੀ, ਇਹ ਘਰਾਂ 'ਚ ਜਾ ਕੇ ਵੈਰੀਫਿਕੇਸ਼ਨ ਕਰਦੇ ਤੇ ਫੇਰ ਜਿਹੜੀ ਵੀ ਕਾਰਵਾਈ ਸੀ, ਜੋ ਵੀ ਕਾਰਡ ਜਿਹਦਾ ਕੱਟਣ ਵਾਲਾ ਬਣਦਾ ਸੀ, ਉਹਨਾਂ ਦਾ ਕੱਟਦੇ। ਕਿਉਂਕਿ ਹੁਣ ਇਹਨਾਂ ਨੇ ਜ਼ਿਆਦਾਤਰ ਗਰੀਬ ਤਬਕੇ ਦੇ ਲੋਕ ਆ ਜਿਹੜੇ ਆ, ਸਾਰੇ ਹੀ ਰੋਜ਼ ਕਮਾ ਕੇ ਖਾਣੇ ਵਾਲੇ ਲੋਕ ਨੇ, ਉਹਨਾਂ ਦੇ ਹੀ ਜ਼ਿਆਦਾਤਰ ਨੀਲੇ ਕਾਰਡ ਕੱਟੇ ਗਏ ਨੇ। ਸੋ ਅਸੀਂ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਸਾਰਿਆਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਇਹਨਾਂ ਦੇ ਜਿਹੜੇ ਕਾਰਡ ਤੁਸੀਂ ਕੱਟੇ ਨੇ, ਉਹ ਚਾਲੂ ਕਰੇ ਜਾਣ ਤੇ ਇਹਨਾਂ ਨੂੰ ਜਿਹੜੀ ਹੁਣ ਕਣਕ ਵੀ ਆ, ਉਹ ਕਣਕ ਵੀ ਦਿੱਤੀ ਜਾਵੇ।
ਆਸ਼ਾ ਜੀ ਮੇਰੇ ਨਾਲ।
ਤੁਸੀਂ?
ਕਣਕ ਸਾਨੂੰ ਚਾਹੀਦੀ ਸਰ।
ਅੱਛਾ, ਕਦੋਂ ਕੁ ਕੱਟਿਆ ਗਿਆ ਰਾਸ਼ਨ
ਹਾਂ, ਇਸ ਮਹੀਨੇ ਕੱਟੇ ਗਏ ਜੀ ਸਰ। ਕਣਕ ਹੀ ਮਿਲਦੀ ਹੈ ਸਾਨੂੰ, ਹੋਰ ਕੁਝ ਨਹੀਂ ਦਿੰਦੇ ਹੈਗੇ ਸੀ। ਅਸੀਂ ਕਣਕ ਮਿਲਣੇ ਚਾਹੀਦੀ ਸਾਨੂੰ ਸਰ। ਅਸੀਂ ਮੁੱਲ ਆਟਾ ਖਾਂਦੇ ਹਾਂ ਪੰਜਾਹ ਪੰਜਾਹ ਰੁਪਏ ਕਿਲੋ ਨੂੰ ਰੋਜ਼, ਕਿੱਥੋਂ ਲਿਆਈ ਜਾਈਏ ਗਰੀਬ ਬੰਦੇ? ਘਰ ਵਾਲੇ ਦਾ ਤਾਂ ਮੇਰੇ ਦਾ ਆਪਰੇਸ਼ਨ ਹੋ ਗਿਆ ਸਰ।